ਪਹਿਲਾਂ ਸਾਨੂੰ ਇਹ ਹੀ ਨਹੀਂ ਪਤਾ ਲੱਗਦਾ ਸੀ ਰਿਸ਼ਤੀ ਲਿਖਾਈਏ ਕਿੱਥੋਂ ਇੱਥੇ ਘੁੰਮਦੇ ਰਹਿੰਦੇ ਸੀ ਉਹ ਕਹਿੰਦੇ ਸੀ ਇੱਧਰ ਚੱਲ ਜਾ ਇੱਧਰ ਚੱਲ ਜਾ ਕੁਝ ਜਿਹੜੇ ਲਿਖਦੇ ਸਾਰੇ ਤਾਂ ਨਹੀਂ ਮੈਂ ਕਹੂੰਗਾ ਕੁਝ ਐਸੇ ਵੀ ਸੀ ਜਿਹੜੇ ਮਤਲਬ ਏਜੰਟ ਬਣੇ ਹੋਏ ਸੀ ਤਹਿਸੀਲਦਾਰਾਂ ਦੇ ਕਿ ਆਹ ਕੀ ਕਰਾਈ ਫਿਰਦਾ ਕਿੱਥੋਂ ਲਿਖਾਈ ਫਿਰਦਾ ਮੈਂ ਕਰਦਾ ਠੀਕ ਐ ਇੰਨੇ ਪੈਸੇ ਲੱਗਣਗੇ ਨਾ ਸੋ ਉਹ ਬਿਲਕੁਲ ਸਾਰਾ ਕੁਝ ਖਤਮ ਹੋ ਜਾਊਗਾ ਫਿਰ ਨਾਲ ਹੀ ਸਕਰੀਨ ਤੇ ਤੁਹਾਨੂੰ ਜੇ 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 ਸਾਰਡਰ 'ਚ ਤੁਸੀਂ ਆਓਗੇ ਤੁਹਾਡਾ 12ਵਾਂ ਨੰਬਰ ਆ ਗਿਆ 12ਵਾਂ ਮਿਲ ਗਿਆ ਤੁਹਾਨੂੰ ਤਾਂ 12ਵੇਂ ਨੰਬਰ ਦੀ ਜਿਹੜੀ ਜਿਵੇਂ ਐਮਬੈਸੀਆਂ ਦੇ ਵਿੱਚ ਚੱਲਦਾ ਹੈ ਕਿ ਇਸ ਵਕਤ ਟੋਕਨ ਨੰਬਰ 25 ਚੱਲ ਰਿਹਾ ਹੈ ਇਸ ਵਕਤ 26 ਚੱਲ ਰਿਹਾ ਹੈ ਇਸ ਵਕਤ ਟੋਕਨ ਨੰਬਰ 7 ਚੱਲ ਰਿਹਾ ਸੀ ਕਿਸੇ ਦਾ 12ਵਾਂ ਨੰਬਰ ਸੀ ਉਹ ਕਹਿੰਦੇ ਸੀ 4-5 ਬਾਅਦ ਮੇਰੀ ਵਾਰੀ ਆ ਜਾਊਗੀ ਸੀ ਲਿਖਿਆ ਹੋਇਆ ਸਾਰਾ ਕੁਝ ਦੋ ਰਿਸਟ ਸਭ ਰਿਸਟਾਰੇ ਇੱਥੇ ਬੈਠੇ ਨੇ ਦੋ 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 ਲਗਾਤਾਰ ਐਡ ਰੀਅਲ ਟਾਈਮ ਤੇ ਤੇ ਤੁਹਾਨੂੰ ਸਾਰਾ ਕੁਝ ਸਾਰੇ ਮੈਸੇਜ ਰੀਅਲ ਟਾਈਮ ਤੇ ਤੁਹਾਨੂੰ ਵਟਸਐਪ ਤੇ ਮਿਲਦੇ ਰਹਿਣਗੇ ਇੱਕ ਹੋਰ ਜਿਹੜਾ ਇਤਿਹਾਸਿਕ ਕਦਮ ਹੈ ਕਿਉਂਕਿ ਮੁਹਾਲੀ ਤੋਂ ਅਸੀਂ ਸ਼ੁਰੂ ਕੀਤਾ ਹੈ ਹਾਏ ਸਾਰੇ ਪੰਜਾਬ ਤੋਂ ਸਾਨੂੰ 1.5 ਤੋਂ 2 ਮਹੀਨੇ ਲੱਗ ਜਾਣਗੇ ਪਰ ਮੁਹਾਲੀ ਜੀ ਕਾਮਯਾਬ ਹੋ ਗਿਆ ਕਈ ਦਿਨਾਂ ਤੋਂ ਸ਼ੁਰੂ ਕੀਤਾ ਸੀ ਅੱਜ ਅਸੀਂ ਪੂਰਾ ਇਹਨੂੰ ਵਰਕਿੰਗ ਦੇ ਵਿੱਚ ਦੇਖਿਆ ਇਹ ਨਹੀਂ ਹੈਗਾ ਕਿ ਤੁਸੀਂ ਮੁਹਾਲੀ ਹੀ ਰਿਸਟਰੀ ਕਰਾਉਣੀ ਹੈ ਜਾਂ ਖਰੜੀ ਕਰਾਉਣੀ ਮੁਹਾਲੀ ਜਿਲ੍ਹੇ 'ਚ 7 ਸਭ ਰਿਸਟਰੀ ਹੈ ਡੇਰਾ ਬੱਸੀ ਵੀ ਹੈ ਜੀਰਕਪੁਰ ਵੀ ਹੈ ਖਰੜ ਹੈ ਮੁਹਾਲੀ ਹੈ ਤੁਸੀਂ ਕਿਸੇ ਕੋਲੇ ਵੀ ਜਾ ਸਕਦੇ ਜिले ਦੇ ਵਿੱਚ ਜਿਹੜੀ ਮਰਜੀ ਤਹਿਸੀਲ ਜਾਂ ਸਬ ਤਹਿਸੀਲ ਚ ਤੁਸੀਂ ਰਿਸਟ੍ਰਿਕ ਕਰ ਸਕਦੇ ਇਹ ਜ਼ਰੂਰੀ ਨਹੀਂ ਹੈ ਕਿ ਇੱਥੇ ਰਸ ਹੈ ਤੇ ਤੁਹਾਨੂੰ ਇੱਥੇ ਹੀ ਬਹਿਣਾ ਪੈਣਾ ਜਾਂ ਕੱਲ ਨੂੰ ਆਉਣਾ ਪੈਣਾ ਡੇਰਾਬੱਸੀ ਹੋ ਸਕਦਾ ਬਿਲਕੁਲ ਖਾਲੀ ਪਿਆ ਹੋਵੇ ਉੱਥੇ ਚੱਲ ਜਾਓ ਜ਼ੀਰਕਪੁਰ ਕਿਹੜਾ ਖਾਲੀ ਪਿਆ ਹੋਵੇ ਉੱਥੇ ਚੱਲ ਜਾਓ ਉਹ ਤਾਂ ਆਨਲਾਈਨ ਆਉਣਾ ਸਾਰਾ ਕੁਝ ਰਿਕਾਰਡ ਤੇ ਆ ਜਾਣਾ ਸੋ ਬੜਾ ਚੈੱਕ ਕਰਨ ਦਾ ਵੀ ਇਹ ਵੀ ਕੋਈ ਫੇਕ ਰਿਸਟਰੀ ਨਾ ਹੋ ਜਾਈਏ ਜਾਂ ਫੇਕ ਨਾ ਕੋਈ ਡਾਕੂਮੈਂਟ ਲਾ ਜੇ ਉਹਦਾ ਚੈੱਕ ਕਰਨ ਦਾ ਸਿਸਟਮ ਵੀ ਹੈ ਡਿਪਟੀ ਕਮਿਸ਼ਨਰ ਕਾਉਂਟੇਬਲ ਹੋਊਗਾ ਜ਼ਿਲ੍ਹੇ ਦਾ ਜੇ ਕੋਈ ਗਲਤ ਰਿਸ਼ਤੀ ਹੋ ਗਈ ਜਾਂ ਕੋਈ ਗਲਤ ਡਾਕੂਮੈਂਟ ਪਾਸ ਹੋ ਗਿਆ ਉਹਨਾਂ ਦੀ ਅੱਖਾਂ ਦੇ ਵਿੱਚ ਦੀ ਤਾਂ ਫਿਰ ਡਿਪਟੀ ਕਮਿਸ਼ਨਰ ਕਾਉਂਟੇਬਲ ਹੋਊਗਾ ਤੇ ਜ਼ਿੰਮੇਵਾਰੀ ਜਿਹੜੀ ਹੈ ਉਹ ਤੈਅ ਕੀਤੀ ਗਈ ਹੈ ਪ੍ਰੋਪਰ ਤੇ ਕੋਈ ਰਿਸ਼ਵਤ ਨਹੀਂ ਜਿੰਨੀ ਫੀਸ ਬਣਦੀ ਹੈ ਉਨੀ ਫੀਸ ਲੱਗੂਗੀ ਤੇ ਇੱਥੋਂ ਜਿਹੜੇ ਜਿਨ੍ਹਾਂ ਨੂੰ ਅਸੀਂ ਮਿਲਿਆ ਅਸੀਂ ਉਹ ਕਹਿੰਦੇ ਸੀ ਪਹਿਲਾਂ ਵੀ ਦੋ ਤਿੰਨ ਵਾਰੀ ਆਏ ਆ ਇਸ ਬਿਲਡਿੰਗ ਚ ਬੜਨ ਵੇਲੇ ਵੀ ਡਰ ਲੱਗਦਾ ਹੈ ਤੇ ਇਸ ਬਿਲਡਿੰਗ ਤੋਂ ਨਿਕਲਣ ਵੇਲੇ ਵੀ ਇੰਝ ਲੱਗ ਜਾਂਦਾ ਰਹਿੰਦਾ ਵੀ ਇੱਕ ਵਾਰੀ ਸੁੱਖ ਸਾਨਾ ਨਿਕਲ ਜਾਈਏ ਕਿਤੇ ਹੋਰ ਨਾ ਕੋਈ ਸਿਆਫਾ ਪੈ ਜੇ ਮਤਲਬ ਤੁਸੀਂ ਦੇਖੋ ਜੇ ਜਸਵਿੰਦਰ ਸਿੰਘ ਨੂੰ ਜਗਵਿੰਦਰ ਸਿੰਘ ਲਿਖਤਾ ਕਿਸੇ ਪਟਵਾਰੀ ਨੇ ਉਹ ਜਸਵਿੰਦਰ ਨੂੰ ਜਗਵਿੰਦਰ ਬਣਨ ਵਿੱਚ 10 ਸਾਲ ਲੱਗ ਜਾਂਦੇ ਮੈਂ ਉਹ ਕਹਿੰਦਾ ਗੱਗੇ ਦੇ ਐ ਥੋੜੀ ਜੀ ਕੰਮ ਕਰਨੀ ਸੀ ਗੱਗੇ ਦੇ ਸੱਸਾ ਬਣਦਾ ਨਾ ਜਗਵਿੰਦਰ ਲਿਖਤਾ ਜਸਵਿੰਦਰ ਸੀ ਐ ਕਰਨ ਨੂੰ 10 ਸਾਲ ਲੱਗ ਜਾਂਦੇ ਪਤਾ ਨਹੀਂ ਕਿੰਨੇ ਪੈਸੇ ਲੱਗ ਜਾਂਦੇ ਅਬਦੇ ਆਪ ਨੂੰ ਸਾਬਤ ਕਰਨ ਕਰਦੇ ਰਹਿੰਦੇ ਬਲੱਡ ਰਿਲੇਸ਼ਨ ਚ ਬਾਪੂ ਆਪਣੇ ਬੇਟੇ ਨੂੰ ਜ਼ਮੀਨ ਦੇਣਾ ਤੂੰ ਆਸ ਲਿਆ ਤੂੰ ਉਹ ਲਿਆ ਤੂੰ ਆ ਨਾ ਲਿਆ ਇੱਥੋਂ ਲਿਆ ਉਧਰੋਂ ਲਿਆ ਇੱਥੇ ਇੱਕ ਬਿਲਡਿੰਗ ਚ ਵੜੋਂਗੇ ਏਸੀ ਬਿਲਡਿੰਗ ਹੈ ਪਾਣੀ ਹੈ ਪੀਣ ਨੂੰ ਵਧੀਆ ਬਾਥਰੂਮ ਨੇ ਬੀਟਿੰਗ ਏਰੀਆ ਤੁਸੀਂ ਮੈਨੂੰ ਲੱਗਦਾ ਦੇ ਘੰਟੇ ਤੋਂ ਬਾਅਦ ਤੁਹਾਨੂੰ ਟਾਈਮ ਲੱਗੂਗਾ ਤੇਰੀ ਸਟਰੀਕ ਰਾ ਕੇ ਤੁਸੀਂ ਬਾਹਰ ਜਾਓ ਸਾਰਾ ਕੁਝ ਤੁਹਾਡਾ ਰਿਕਾਰਡ ਸਾਰਾ WhatsApp ਤੇ ਆ ਜਾਊਗਾ WhatsApp ਤੇ ਤੁਹਾਡੇ ਕੋਲੇ ਜੇ ਇਤਰਾਜ਼ ਆ ਗਿਆ ਕੋਈ ਤਾਂ ਇਤ ਇਤਰਾਜ ਦਾ ਜਿਹੜਾ ਤੁਹਾਡੇ ਕੋਲੇ ਮੈਸੇਜ ਆਊਗਾ ਉਹ 'ਚ ਇੱਕ ਲਿੰਕ ਵੀ ਆਊਗਾ ਉਹ ਲਿੰਕ ਹੈ ਸਿੱਧਾ ਡੀਸੀ ਨੂੰ ਕਰ ਸਕਦੇ ਆ ਤੁਸੀਂ ਉਸ ਨੂੰ ਫਾਰਵਰਡ ਤੇ ਲਿੰਕ ਹੈ ਵੀ ਜੇ ਤੁਹਾਡੇ ਤੋਂ ਪੈਸੇ ਮੰਗੇ ਨੇ ਲਿੰਕ ਹੈ ਕਿਸੇ ਨੇ ਤੁਹਾਡੇ ਤੋਂ ਰਿਸ਼ਵਤ ਮੰਗਣੀ ਕੋਸ਼ਿਸ਼ ਕੀਤੀ ਤਾਂ ਉਹਦਾ ਵੀ ਤੁਸੀਂ ਉੱਥੇ ਦੇ ਸਕਦੇ ਹੋ ਸੋ ਇਸ ਕਰਕੇ ਜੋ ਅਸੀਂ ਕਰਪਸ਼ਨ ਫ੍ਰੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਕਰਨ ਦੀ ਗਾਰੰਟੀ ਦਿੱਤੀ ਸੀ ਉਹ ਗਾਰੰਟੀ ਦਾ ਪਹਿਲੀ ਪੌੜੀ ਅੱਜ ਅਸੀਂ ਬਸ ਇਹ ਤਾਂ ਬਹੁਤ ਸਾਰੇ ਪ੍ਰਿਸ਼ਟਾਚਾਰੀਆਂ ਨੇ ਫੜਕੇ ਅੰਦਰ ਕਰ ਚੁੱਕੇ ਆ ਪਰ ਜਿਹੜੀ ਤਹਿਸੀਲਾਂ ਦਾ ਪ੍ਰਿਸ਼ਟਾਚਾਰ ਸੀ ਉਹ ਗੁੰਝਲਦਾਰ ਸੀ ਬਹੁਤ ਬਹੁਤ ਕੁੰਡੀਆਂ ਛੱਡੀਆਂ ਹੋਈਆਂ ਸੀ ਲੂਪ ਹੋਲਸ ਸੋ ਸਾਰੇ ਖਤਮ ਕਰਕੇ ਸਿੱਧਾ ਆਨਲਾਈਨ ਹੋ ਗਿਆ ਤੁਸੀਂ ਪਲੀਜ਼ ਅੰਦਰ ਜਾ ਕੇ ਵੀ ਇਹ ਪ੍ਰੈਸ ਕਾਨਫਰੰਸ ਤੋਂ ਬਾਅਦ ਅੰਦਰ ਜਾ ਕੇ ਵੀ ਜਿਹੜੇ ਲੋਕ ਆਏ ਹੋਏ ਨੇ ਉਹਨਾਂ ਨੂੰ ਪੁੱਛਿਓ ਕਿੰਨਾ ਕੁ ਟਾਈਮ ਲੱਗਿਆ ਪਹਿਲਾਂ ਤੇ ਹੁਣ ਦੇ ਐਕਸਪੀਰੀਅੰਸ 'ਚ ਕਿੰਨਾ ਫਰਕ ਹੈ ਤੇ ਸਾਰਾ ਕੁਝ ਦਿਖਾਓ ਤੇ ਮੈਨੂੰ ਉਮੀਦ ਹੈ ਕਿ ਇਹ ਪੋਜ਼ਿਟਿਵ ਖਬਰਾਂ ਜਿਹੜੀਆਂ ਜ ਆਉਣ ਲੱਗੀਆਂ ਨੇ ਹੁਣ ਇਹ ਪੰਜਾਬ ਲਈ ਸੁਖਦ ਨੇ ਬਹੁਤ ਪੀੜਿਤ ਸੀ ਲੋਕ ਇਸ ਮਤਲਬ ਪ੍ਰਿਸ਼ਟਾਚਾਰ ਤੋਂ ਤੇ ਅਸੀਂ ਹੁਣ ਇਹ ਨਹੀਂ ਕਹਿੰਦੇ ਕਿ 100% ਹੀ ਖਤਮ ਕਰਦਾ ਕਰਤਾ ਪਰ ਸਾਡੀਆਂ ਨੀਤਾਂ ਸਾਫ਼ ਨੇ ਕੋਸ਼ਿਸ਼ਾਂ ਜਾਰੀ